ਸੋਸ਼ਲ ਮੀਡੀਆ ਤੇ ਪਿਛਲੇ ਕੁਝ ਦਿਨਾਂ ਤੋਂ ਖਰੜ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਕੁਝ ਨੌਜਵਾਨ ਆਪਸ ਵਿੱਚ ਲੜਾਈ ਝਗੜਾ ਕਰ ਰਹੇ ਹਨ ਅਤੇ ਇੱਕ ਵਿਅਕਤੀ ਇੱਕ ਵਿਅਕਤੀ ਦੀ ਕਾਫੀ ਜਿਹੜੀ ਹੈ ਕੁੱਟਮਾਰ ਕਰ ਰਹੇ ਹਨ। ਇਸ ਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਮਿਤੀ ਚਾਰ ਤੇ ਪੰਜ ਮਈ ਦੀ ਰਾਤ ਦੀ ਜਿਹੜੀ ਆ ਘਟਨਾ ਹੈ ਤੇ ਸਾਡੇ ਧਿਆਨ ਦੇ ਵਿੱਚ ਪੰਜ ਮਈ ਨੂੰ ਇਹ ਵੀਡੀਓ ਜਿਹੜੀ ਆ ਆਈ ਤੇ ਅਸੀਂ ਤੁਰੰਤ ਉਸ ਤੇ ਐਕਸ਼ਨ ਕਰਦੇ ਹੋਏ ਮੁਕੱਦਮਾ ਨੰਬਰ ਇੱਕ ਸੌ ਚੁਤਾਲੀ ਬਟਾ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤੇਈ, ਚੌਵੀ, ਇੱਕ ਸੌ ਅੜਤਾਲੀ, ਉਣੰਜਾ ਆਈਪੀਸੀ ਥਾਣਾ ਸਿਟੀ ਖਰੜ ਜਿਹੜਾ ਦਰਜ ਰਜਿਸਟਰ ਕੀਤਾ। ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਕਿ ਇਹ ਦੋ ਵਿਦਿਆਰਥੀ ਜਿਹੜੇ ਗਰੁੱਪ ਸੀਗੇ, ਇਹ ਇਨਵੋਲਵ ਸੀ ਇਸ ਲੜਾਈ ਦੇ ਵਿੱਚ ਤੇ ਅਸੀਂ ਹੁਣ ਤੱਕ ਇਹਨਾਂ ਚੋਂ ਸੋਲਾਂ ਜਣਿਆਂ ਦੀ ਜਿਹੜੀ ਹੈ ਸ਼ਨਾਖਤ ਕਰ ਲਈ ਹੈ ਤੇ ਇਹ ਦੋਨੋਂ ਗਰੁੱਪਸ ਦੇ ਨੌ ਜਿਹੜੇ ਨੇ ਦੋਸ਼ੀ, ਉਹ ਹੁਣ ਤੱਕ ਅਸੀਂ ਗ੍ਰਿਫਤਾਰ ਕਰ ਲਏ ਨੇ ਤੇ ਬਾਕੀਆਂ ਨੂੰ ਵੀ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਏਗਾ। ਇਸ ਦੇ ਨਾਲ ਹੀ ਮੈਂ ਤੁਹਾਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਬਿਲਕੁਲ ਕਿਸੇ ਕੀਮਤ ਤੇ ਜਿਹੜੀ ਹੈ ਅਜਿਹੀ ਗੁੰਡਾਗਰਦੀ ਨਹੀਂ ਬਰਦਾਸ਼ਤ ਕੀਤੀ ਜਾਵੇਗੀ ਤੇ ਜੋ ਵੀ ਵਿਅਕਤੀ ਇਸ ਤਰ੍ਹਾਂ ਦੀ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। Thank you.